ਮੇਰੇ ਨਾਲ ਨੇ ਸਰਦਾਰ ਅਵਤਾਰ ਸਿੰਘ ਧਮਾਈ ਜੀ, ਸੀਨੀਅਰ ਸਿਟੀਜ਼ਨ ਨੇ, ਇਲਾਕੇ ਦੇ ਨਾਮਵਰ ਸਮਾਜ ਸੇਵਕ ਨੇ ਤੇ ਜਾਣਦੇ ਹਾਂ ਇਹਨਾਂ ਦੇ ਵਿਚਾਰ ਪੰਜਾਬੀ ਸੂਬਾ ਜਦ ਬਣਿਆ ਉਸ ਤੋਂ ਬਾਅਦ ਹੁਣ ਤੱਕ ਦੇ ਕਿਹੋ ਜਿਹੀ ਇਹਨਾਂ ਦੀ ਆਪਣੇ ਨਜ਼ਰ ਵਿੱਚ ਪੰਜਾਬ ਦੇ ਹਾਲਾਤ ਨੇ, ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਦੇ ਨੇ। ਸਵਾਗਤ ਹੈ ਅਵਤਾਰ ਜੀ ਸਭ ਤੋਂ ਪਹਿਲਾਂ ਤੁਹਾਡਾ ਜੀ।
ਸ਼ੁਕਰੀਆ ਜੀ।
ਤੇ ਗੱਲ ਆਪਾਂ ਅੱਜ ਕਰ ਰਹੇ ਹਾਂ ਕਿ ਪੰਜਾਬੀ ਸੂਬਾ ਅੱਜ 1 ਨਵੰਬਰ 1966 ਨੂੰ ਅੱਜ ਦੇ ਦਿਨ ਹੀ ਬਣਿਆ ਸੀ ਤੇ ਜਿਸ ਮਨੋਰਥ ਨੂੰ ਲੈ ਕੇ ਬਣਿਆ ਸੀਗਾ, ਅੱਜ ਆਪਾਂ ਉੱਥੇ ਕਿੱਥੇ ਕੁ ਖੜ੍ਹੇ ਲੱਗਦਾ ਜੀ?
ਮਨੋਰਥ ਤਾਂ ਨਹੀਂ ਉਹ ਪੂਰਾ ਹੋਇਆ ਪੂਰਾ, ਕਿ ਉਹ ਛੋਟਾ ਬਹੁਤ ਹੋ ਗਿਆ ਸੈਂਟਰ ਦੀਆਂ ਗਲਤ ਨੀਤੀਆਂ ਕਰਕੇ। ਉਹ ਚਾਹੁੰਦੇ ਹੀ ਨਹੀਂ ਇੱਦਾਂ ਦਾ ਅੱਗੇ ਵਧਣ ਦਿੰਦੇ। ਮਤਲਬ ਨਾ ਚੰਡੀਗੜ੍ਹ ਦਿੱਤਾ, ਨਾ ਕੋਈ ਦਿੱਤਾ।
ਚੰਡੀਗੜ੍ਹ ਅੱਜ ਵੀ ਸਾਡੀ ਮੰਗ ਹੈ ਕਿ ਮੰਗ ਹੈ।
ਅੱਜ ਵੀ ਮੰਗ ਚੰਡੀਗੜ੍ਹ ਤੋਂ ਬਿਨਾਂ ਤਾਂ ਸੂਬਾ ਅਧੂਰਾ ਹੀ ਆ, ਰਾਜਧਾਨੀ ਹੈ ਨਹੀਂ।
ਜਦ ਇਹ 1 ਨਵੰਬਰ 1966 ਦਾ ਦਿਨ ਸੀ, ਉਦੋਂ ਆਪਾਂ ਨੇ ਕੀ ਸੋਚ ਸੀਗੀ?
ਸੋਚ ਤਾਂ ਸੀਗੀ ਵੀ ਪੰਜਾਬੀ ਸੂਬਾ ਬਣ ਜਾਊਗਾ, ਵਧੀਆ ਵਿਕਾਸ ਹੋਊਗਾ, ਪੰਜਾਬੀ ਸਰਕਾਰ ਹੋਊਗੀ ਸਿੱਖਾਂ ਦੀ। ਹੋਰ ਕਿਆ ਸੀਗਾ, ਇਹੋ ਸੀਗਾ ਜ਼ਿਆਦਾ ਤਾਂ। ਹਾਂ, ਹੋਰ
ਨਹੀਂ, ਉਹ ਮੌਕਾ ਮਿਲਿਆ, ਸ਼੍ਰੋਮਣੀ ਅਕਾਲੀ ਦਲ ਨੇ ਲੰਬਾ ਸਮਾਂ ਰਾਜ ਵੀ ਕੀਤਾ।
ਮੌਕਾ ਮਿਲਿਆ। ਪੰਜ ਵਾਰ ਮੁੱਖ ਮੰਤਰੀ ਬਾਦਲ ਸਾਹਿਬ ਰਹੇ। ਹਾਂ। ਬਹੁਤ ਵਧੀਆ ਹੋਇਆ।
ਫਿਰ ਉਹਦੇ ਵਿੱਚੋਂ ਕਿਉਂ ਨਹੀਂ ਚੀਜ਼ਾਂ ਪੂਰੀਆਂ ਹੋ ਸਕੀਆਂ ਜੋ ਮੰਗ ਸੀ?
ਨਹੀਂ, ਪੂਰੀਆਂ ਨਹੀਂ ਹੋਈਆਂ। ਸੈਂਟਰ ਚਾਹੁੰਦਾ ਹੀ ਨਹੀਂ ਹੈ ਕਿ ਫਿਰ ਇਹਨਾਂ ਨੇ ਮੰਗਾਂ ਪੂਰੀਆਂ ਹੋ ਜਾਣ। ਓਕੇ। ਇਹਨਾਂ ਨੂੰ ਅੱਗੇ ਵਧਿਆ ਜਾਵੇ। ਉਹ ਤਾਂ ਕਹਿੰਦੇ ਅੱਗੇ ਹੀ ਬਹੁਤ, ਪੰਜਾਬ ਅੱਗੇ ਆ, ਇਹਨੂੰ ਥੱਲੇ ਕਰੋ।
ਅੱਜ ਸਾਡੀ ਕੀ ਮੰਗ ਹੈ?
ਮੰਗ ਤਾਂ ਇਹੋ ਹੀ ਆ, ਅੱਜ ਤਾਂ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਕੋਈ ਇੱਥੇ।
ਠੀਕ ਹੈ ਜੀ।
ਲੁੱਟਾਂ ਖੋਹਾਂ, ਗੋਲੀਆਂ ਰੋਜ਼ ਚੱਲਦੀਆਂ, ਕਤਲ ਹੁੰਦੇ ਆ, ਕੋਈ ਅੱਜ ਕਹਿਣ ਦੀ ਗੱਲ ਹੀ ਨਹੀਂ। ਪ੍ਰਸ਼ਾਸਨ ਪਤਾ ਨਹੀਂ ਕਿੱਥੇ ਆ, ਕਿੱਥੇ ਨਹੀਂ।
ਬਤੌਰ ਪੰਜਾਬੀ, ਬਤੌਰ ਸਿੱਖ ਕੀ ਮੰਗ ਕਰਦੇ ਹੋ ਕਿ ਵੀ ਪੰਜਾਬ ਨੂੰ ਕਿਸ ਤਰ੍ਹਾਂ ਦਾ ਪੰਜਾਬ ਬਣਾਇਆ ਜਾਵੇ?
ਪੰਜਾਬ ਵਧੀਆ ਇਸੇ ਤਰ੍ਹਾਂ ਬਣੇ, ਅਮਨ ਚੈਨ ਹੋਵੇ, ਖੁਸ਼ਹਾਲੀ ਹੋਵੇ ਤੇ ਲੋਕ ਤਰੱਕੀ ਕਰਨ। ਹੁਣ ਸਾਰਾ ਪੰਜਾਬ ਤਾਂ ਖਾਲੀ ਹੋ ਗਿਆ, ਮੁੰਡੇ ਕੁੜੀਆਂ ਬਾਹਰ ਚਲ ਗਏ, ਪਿੰਡਾਂ 'ਚ ਕੋਈ ਹੈ ਹੀ ਨਹੀਂ।
ਮਤਲਬ ਪੰਜਾਬੀ ਸੂਬਾ ਜਦ ਬਣਾਇਆ ਸੀ, ਉਦੋਂ ਇਹ ਸੋਚ ਨਹੀਂ ਸੀ ਕਿ ਬੱਚੇ ਸਾਡੇ ਪੰਜਾਬ ਹੀ ਛੱਡ ਕੇ ਚਲ ਜਾਣਗੇ।
ਹੁਣ ਤਾਂ ਛੱਡ ਕੇ ਚਲ ਗਏ ਜੀ, ਪੰਜਾਬ ਖਾਲੀ ਹੋ ਗਿਆ। ਜਦ ਥੋੜ੍ਹੇ ਸੋਚ ਸੀ, 66 ਨੂੰ ਬਹੁਤ ਚਿਰ ਹੋ ਗਿਆ।
ਠੀਕ ਹੈ ਜੀ। ਹੋਰ ਸਵਾਲ ਸੀਗਾ, ਜਿਸ ਤਰ੍ਹਾਂ ਜਦੋਂ 1966 ਚ ਪੰਜਾਬ ਬਣਿਆ ਤੇ ਉਦੋਂ ਹਿਮਾਚਲ ਨੇ ਇੱਕ ਰੂਲ ਲਾਗੂ ਕਰ ਦਿੱਤਾ ਕਿ ਬਾਹਰਲੀ ਸੂਬਿਆਂ ਦਾ ਕੋਈ ਬੰਦਾ ਸਾਡੇ ਜ਼ਮੀਨ ਨਹੀਂ ਲੈ ਸਕਦਾ। ਕੀ ਇਹੋ ਜਿਹੇ ਉਦੋਂ ਸਾਨੂੰ ਲੋੜ ਸੀ ਜਾਂ ਬਾਅਦ ਚ ਲੋੜ ਹੈ ਜਾਂ ਅੱਜ ਲੋੜ ਹੈ?
ਅੱਜ ਤਾਂ ਪੱਕੀ ਲੋੜ ਆ ਜੀ, ਅੱਜ ਤਾਂ ਪੱਕੀ ਲੋੜ ਆ। ਜ਼ਮੀਨਾਂ ਦੇ ਮਾਲਕ ਬਣ ਗਏ, ਘਰ ਲੈ ਲਏ, ਕੋਠੀਆਂ 'ਤੇ ਕਬਜ਼ਾ ਕਰ ਲਿਆ, ਕੋਈ ਚੰਗੀ ਗੱਲ ਨਹੀਂ। ਗੁੰਡਾਗਰਦੀ ਕਰਦੇ ਆ ਬਾਹਰਲੇ ਬੰਦੇ ਤਾਂ।
ਮਤਲਬ ਪੰਜਾਬ ਦੇ ਜਿਹੜੇ ਲਾਅ ਐਂਡ ਆਰਡਰ ਖਰਾਬ ਹੋਣ 'ਚ ਬਾਹਰੀ ਸੂਬਿਆਂ ਤੇ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਦੇ ਹੋ?
ਜ਼ਿੰਮੇਵਾਰੀ ਹੈਗੀ ਜੀ ਬਾਹਰ। 66, 70 ਜਾਂ 72 ਵਿੱਚ ਡੀਜ਼ਲ 50 ਪੈਸੇ ਲੀਟਰ ਹੁੰਦਾ ਤਾ।
ਠੀਕ ਹੈ।
ਜਿਹੜਾ ਕਿ 90 ਰੁਪਈਏ ਹੋ ਗਿਆ।
ਠੀਕ ਹੈ ਜੀ।
ਤਾਂ ਕਣਕ 72 ਰੁਪਈਏ ਸੀਗੀ ਇਕੱਲੀ, ਹਾਂ, ਹੁਣ ਤਾਂ ਕੁਛ ਬਣਦਾ ਹੀ ਨਹੀਂ, ਖੇਤਾਂ 'ਚ ਕੁਛ ਨਹੀਂ ਬਣਦਾ। ਖਾਦ ਆਵਾਗੌਣ ਮਹਿੰਗੀ, ਦਵਾਈਆਂ ਆਵਾਗੌਣ ਮਹਿੰਗੀ, ਦਵਾਈਆਂ ਵੀ ਆਹ ਜਿਹੜੀਆਂ ਆਉਂਦੀਆਂ ਕੀੜੇ ਮਾਰ ਹੋਰ, ਹਾਂਜੀ, ਇਹ ਨਕਲੀ ਆ।
ਠੀਕ ਹੈ। ਅੱਜ ਦੇ ਡੇਟ 'ਚ ਪੰਜਾਬ ਨੂੰ ਮਤਲਬ ਇਹ ਮੰਗ ਕਰਦੇ ਹੋ ਤੁਸੀਂ ਕਿ ਵੀ ਪੰਜਾਬ ਦੀ ਜਿਹੜੀ ਜ਼ਮੀਨ ਹੈ, ਇਹ ਸਿਰਫ ਪੰਜਾਬੀ ਖਰੀਦ ਸਕਣ, ਕੁਛ ਇਸ ਤਰ੍ਹਾਂ ਦਾ ਕਾਨੂੰਨ ਚਾਹੀਦਾ?
ਕਾਨੂੰਨ ਬਣਨਾ ਚਾਹੀਦਾ ਜੀ, ਪੰਜਾਬ ਤੋਂ ਬਾਹਰਲਾ ਬੰਦਾ ਕੋਈ ਜ਼ਮੀਨ ਕੋਈ ਨਾ ਖਰੀਦੇ, ਨਾ ਖਰੀਦ ਸਕੇ, ਇੱਦਾਂ ਦਾ ਇੱਕ ਕਾਨੂੰਨ ਬਣਨਾ ਚਾਹੀਦਾ।
ਸੋ ਅਵਤਾਰ ਸਿੰਘ ਦੀ ਮੰਗ ਆ ਸਰਕਾਰ ਤੋਂ ਕਿ ਪੰਜਾਬ ਦੇ ਵਿੱਚ ਹੁਣ ਇੱਕ ਇਹੋ ਜਿਹੇ ਕਾਨੂੰਨ ਦੀ ਲਿਆਉਣ ਦੀ ਸਖਤ ਲੋੜ ਬਣ ਗਈ ਆ ਕਿ ਵੀ ਪੰਜਾਬ ਤੋਂ ਬਾਹਰੀ ਜਿਹੜੇ ਸੂਬਿਆਂ ਤੋਂ ਲੋਕ ਆਉਂਦੇ ਆ, ਉਹ ਇੱਥੇ ਕੰਮ ਕਰਨ, ਮਿਹਨਤ ਕਰਨ, ਕੋਈ ਦਿੱਕਤ ਨਹੀਂ, ਲੇਕਿਨ ਜ਼ਮੀਨਾਂ ਦੀ ਮਾਲਕੀ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਸਾਨੂੰ ਨਹੀਂ ਕਰਨ ਦਿੱਤੀ ਜਾ ਰਹੀ, ਐਸੇ ਤਰ੍ਹਾਂ ਦੀ ਪੰਜਾਬ ਵਿੱਚ ਵੀ ਸਿਰਫ ਪੰਜਾਬ ਦੇ ਲੋਕ ਹੀ ਜ਼ਮੀਨ ਖਰੀਦ ਸਕਣ ਔਰ ਜਿਹੜੇ ਬਾਹਰੀ ਸੂਬਿਆਂ ਤੋਂ ਆਉਂਦੇ ਆ, ਉਹਨਾਂ ਦੀ ਪ੍ਰੋਪਰ ਸ਼ਨਾਖਤ ਹੋਵੇ, ਤਾਂ ਜੋ ਕਿ ਪੰਜਾਬ ਦਾ ਜੋ ਅਮਨ ਕਾਨੂੰਨ ਦੀ ਵਿਵਸਥਾ ਵਿਗੜੀ ਹੋਈ ਹੈ, ਉਸ ਨੂੰ ਕੁਝ ਠੱਲ੍ਹ ਪੈ ਸਕੇ। ਧੰਨਵਾਦ।